ਪ੍ਰਧਾਨ ਜੀ, ਡਿਪਟੀ ਕਮਿਸ਼ਨਰ ਦਫ਼ਤਰ ਆਫ ਪਹੁੰਚੇ ਹੋ, ਕੀ ਕੀ ਮੰਗਾਂ ਨੂੰ ਲੈ ਕੇ ਜੋ ਮੰਗ ਪੱਤਰ ਦੇਣ ਜਾ ਰਹੇ ਹੋ?
ਅੱਜ ਅਸੀਂ ਬਾਰ ਵੱਲੋਂ ਸਾਡੀ ਪਹਿਲਾਂ ਮੀਟਿੰਗ ਹੋਈ ਸੀ। ਮੀਟਿੰਗ ਕਿਉਂਕਿ ਅੱਜ ਬਟਾਲਾ ਬਾਰ ਵੱਲੋਂ ਇੱਕ ਨੋ ਵਰਕ ਦੀ ਕਾਲ ਆਈ ਸੀ ਕਿ ਸਟ੍ਰਾਈਕ ਕਰਨੀ ਅੱਜ। ਉਹਦੀ ਵਜ੍ਹਾ ਇਹ ਸੀ ਕਿ ਗ੍ਰਾਮ ਨਿਆਂਲਯ ਐਕਟ ਹੈ ਦੋ ਹਜ਼ਾਰ ਅੱਠ, ਉਸ ਦੇ ਵਿੱਚ ਗਰ- ਪਿੰਡਾਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ ਥੋੜ੍ਹੀ ਥੋੜ੍ਹੀ ਟਾਊਨ ਦੇ ਵਿੱਚ ਇੱਕ ਛੋਟੀ ਛੋਟੀ ਕੋਰਟ ਬਣਾਉਣ ਦਾ ਕੋਈ ਪ੍ਰਾਵਧਾਨ ਸੀ ਤੇ ਉਹਦੇ ਵਿੱਚ ਉਹਦੇ ਕਾ ਉਹਦੀ ਵਜ੍ਹਾ ਕਾਰਨ ਹੀ ਸਾਡੇ ਜਿਹੜੇ ਪੰਜਾਬ ਦੇ ਐਡਵੋਕੇਟਸ ਨੇ ਉਸ ਦਾ ਉਸ ਨੂੰ ਉਸ ਦਾ ਵਿਰੋਧ ਕਰ ਰਹੇ ਨੇ। ਉਸਦੀ ਵਜ੍ਹਾ ਇਹ ਹੈ ਕਿ ਪੰਜਾਬ ਛੋਟਾ ਸਟੇਟ ਹੈ ਤੇ ਇੱਥੇ ਇਸ ਤਰੀਕੇ ਦੀਆਂ ਪਾਲਿਸੀਆਂ ਲਾਗੂ ਨਹੀਂ ਹੋ ਸਕਦੀਆਂ, ਕਿਉਂਕਿ ਜਿਹੜਾ ਇਹ ਇਹ ਐਕਟ ਹੈ, ਇਹ ਤਾਂ ਸੈਂਟਰ ਦਾ ਐਕਟ ਹੈ ਤੇ ਹੋ ਸਕਦਾ ਇਹ ਰਾਜਸਥਾਨ, ਗੁਜਰਾਤ, ਮਹਾਰਾਸ਼ਟਰਾ, ਜਿੱਥੇ ਜਿੱਥੇ ਲੌਂਗ ਡਿਸਟੈਂਸ ਤੇ ਕੋਰਟਸ ਨੇ, ਉੱਥੇ ਲਾਗੂ ਹੋ ਸਕਦੀ ਹੈ, ਪਰ ਪੰਜਾਬ ਦੇ ਵਿੱਚ ਇਹ ਇੰਪਲੀਮੈਂਟ ਹੋਣਾ ਮੁਸ਼ਕਲ ਹੈ। ਇਹਦਾ ਰੀਜ਼ਨ ਇਹ ਵੀ ਹੈ ਕਿਉਂਕਿ ਅਸੀਂ ਇਸ ਦਾ ਰੀਜ਼ਨ ਨਾਲ ਅਸੀਂ ਐਗਜ਼ਾਮਪਲ ਵੀ ਦੇ ਰਹੇ ਹਾਂ, ਕਿਉਂਕਿ ਪਿੱਛੇ ਜੀ ਇੱਕ ਅ, ਜਿਹੜਾ ਫੈਮਿਲੀ ਫੈਮਿਲੀ ਕੋਰਟਸ ਬਣਾਈਆਂ ਨੇ, ਉਹ ਕੀ ਕੀਤਾ ਉਹਨਾਂ ਨੇ ਕਿ ਸਰਕਾਰ ਦੀ ਇੱਕ ਪਾਲਿਸੀ ਆ ਗਈ ਕਿ ਜੀ ਸਪੈਸ਼ਲ ਫੈਮਿਲੀ ਕੋਰਟ ਬਣਾਈਆਂ ਜਾਣ। ਜਦੋਂ ਸਪੈਸ਼ਲ ਫੈਮਿਲੀ ਕੋਰਟ ਬਣਾਈਆਂ ਤਾਂ ਹਰੇਕ ਸਬ ਡਿਵੀਜ਼ਨ ਦੇ ਵਿੱਚ ਵੀ ਫੈਮਿਲੀ ਕੋਰਟ ਇੱਕ ਇੱਕ ਦਿਨ ਲਈ ਜਾਣ ਜਾਣ ਲੱਗ ਗਈ। ਉਹਦੇ ਨਾਲ ਕੀ ਹੋਇਆ ਕਿ ਲਿਟੀਗੈਂਟਸ ਹੋਰ ਹਰਾਸ਼ ਹੋ ਗਏ। ਜੋ ਪ੍ਰੀਵੀਅਸ ਸਾਡਾ ਸੈਟਅਪ ਬਣਿਆ ਸੀ ਕੋਰਟਸ ਦਾ, ਉਹ ਇਸ ਇਸ ਤਰ੍ਹਾਂ ਲੱਗ ਰਿਹਾ ਹੁਣ ਤੱਕ ਕਿ ਉਹ ਬਹੁਤ ਵਧੀਆ ਸੀ ਇਸ ਦੇ ਨਾਲੋਂ। ਹੁਣ ਵਜ੍ਹਾ ਕੀ ਹੈ, ਮੈਂ ਐਗਜ਼ਾਮਪਲ ਹੀ ਦੇ ਦੇਣਾ ਕਿ ਜੀ ਇੱਕ ਦਿਨ ਵਾਸਤੇ ਸਬ ਡਿਵੀਜ਼ਨ ਦੇ ਵਿੱਚ ਕੋਰਟ ਜਾ ਰਹੀ ਹੈ ਤੇ ਜੇਕਰ ਵਾਈ ਦੀ ਉਸ ਦਿਨ ਛੁੱਟੀ ਆ ਗਈ, ਅ, ਪ- ਆਪਣਾ ਜੋ ਆਫੀਸਰ ਨੇ ਛੁੱਟੀ ਤੇ ਨੇ, ਤਾਂ ਉਹ ਕੇਸ ਹੈ ਜਿਹੜਾ ਨੈਕਸਟ ਵੀਕ ਤੇ ਚਲਿਆ ਗਿਆ। ਜੇ ਉਸ ਦਿਨ ਵੀ ਆ ਗਈ ਤਾਂ ਪੰਦਰਾਂ, ਵੀਹ, ਪੱਚੀ ਦਿਨ ਤੇ ਚਲਿਆ ਗਿਆ, ਯਾਨੀ ਕਿ ਕੋਈ ਸੁਣਵਾਈ ਨਹੀਂ ਬਣਦੀ ਉਸਦੀ। ਕਈ ਵਾਰੀ ਅਰਜੈਂਟ ਸਾਨੂੰ ਕੋਈ ਨਾ ਕੋਈ ਕੋਰਟ ਤੋਂ ਡਾਇਰੈਕਸ਼ਨ ਲੈਣ ਦੀ ਲੋੜ ਹੁੰਦੀ ਹੈ, ਸਟੇ ਲੈਣੀ ਹੈ। ਮੰਨ ਲਓ ਕੋਈ ਕੋਈ ਹਸਬੈਂਡ ਆਪਣੀ ਪ੍ਰਾਪਰਟੀ ਸੇਲ ਕਰ ਰਿਹਾ ਤਾਂ ਵਾਈਫ ਨੂੰ ਇਹ ਲੱਗਦਾ ਕਿ ਮੈਨੂੰ ਖਰਚਾ ਨਹੀਂ ਮਿਲਣਾ ਜੇ ਮੇਰਾ ਹਸਬੈਂਡ ਪ੍ਰਾਪਰਟੀ ਵੇਚ ਗਿਆ, ਤਾਂ ਤੁਰੰਤ ਅਸੀਂ ਕੋਰਟ ਦੇ ਵਿੱਚ ਕੇਸ ਫਾਈਲ ਕਰਦੇ ਹਾਂ। ਪਰ ਫਾਈਲ ਕਿਵੇਂ ਕਰਾਂਗੇ, ਕਿਉਂਕਿ ਕੋਰਟ ਤਾਂ ਇੱਕ ਦਿਨ ਬੈਠ ਰਹੀ ਹੈ ਸਬ ਡਿਵੀਜ਼ਨ ਦੇ ਵਿੱਚ ਜਾ ਕੇ। ਇਸ ਕਰਕੇ ਜਿਹੜਾ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ। ਮੋਰ ਓਵਰ ਪੰਜਾਬ ਦਾ ਜਿਹੜਾ ਏਰੀਆ ਹੈ, ਬਹੁਤ ਛੋਟਾ ਏਰੀਆ ਹੈ, ਨਾਲ ਨਾਲ ਕੋਰਟਸ ਨੇ। ਸੰਗਰੂਰ ਦੇ ਵਿੱਚ ਦੇਖੀਏ, ਸੰਗਰੂਰ ਦੇ ਨਾਲ ਅ, ਬਾਰਾਂ ਕਿਲੋਮੀਟਰ ਸੁਨਾਮ ਹੈ, ਅੱਠ ਕਿਲੋਮੀਟਰ ਅ, ਧੂਰੀ ਹੈ। ਕੋਰਟ ਆਮ ਪਬਲਿਕ ਕੋਲੇ ਵਹੀਕਲਸ ਨੇ, ਵੈਰੀ ਈਜ਼ੀਲੀ ਐਕਸੈਸ ਕਰ ਸਕਦੇ ਨੇ ਜਿੱਥੇ ਆਲਰੇਡੀ ਪਹਿਲੀ ਕੋਰਟਸ ਦੀ ਹੈਗੀਆਂ ਸੀ।
ਸਰ, ਵੋਟਾਂ ਵੇਲੇ ਤਾਂ ਇਹ ਵਕੀਲਾਂ ਕੋਲੇ ਆ ਜਾਂਦੇ ਨੇ, ਲੇਕਿਨ ਜਦੋਂ ਅਜਿਹਾ ਕੋਈ ਕਾਨੂੰਨ ਬਣਾਉਣਾ ਸੀ ਤਾਂ ਲੱਗਦਾ ਨਹੀਂ ਕਿ ਕਿਸੇ ਵਕੀਲ ਸਾਹਿਬਾਨ ਨੂੰ ਵਿੱਚ ਮੈਂਬਰ ਰੱਖਣ ਦੇ ਕੋਈ ਕਮੇਟੀ ਬਣਾਉਣ ਦੀ?
ਬਿਲਕੁਲ ਬਿਲਕੁਲ, ਤੁਹਾਡੀ ਗੱਲ ਅ, ਅਸੀਂ ਇੰਡੋਰਸ ਕਰਦੇ ਹਾਂ ਕਿ ਜਦੋਂ ਇਹ ਆ ਕਾਨੂੰਨ ਬਣਾਉਂਦੇ ਨੇ ਤਾਂ ਜਿਨ੍ਹਾਂ ਨੂੰ ਉਸ ਕਾਨੂੰਨ ਬਾਰੇ ਜਾਣਕਾਰੀ ਹੈ ਜਾਂ ਧਰਾਤਲ ਦੀ ਜਾਣਕਾਰੀ ਹੈ, ਉਹਨਾਂ ਲੋਕਾਂ ਨੂੰ, ਉਹਨਾਂ ਜੋ ਇੰਟੈਲੈਕਚੁਅਲ ਪਰਸਨਸ ਨੇ, ਜਿਵੇਂ ਇਹ ਇੱਕ ਐਕਟ ਬਣਾਉਣਾ ਸੀ ਫਾਰ ਐਗਜ਼ਾਮਪਲ, ਤਾਂ ਮੈਨੂੰ ਲੱਗਦਾ ਕਿ ਵਕੀਲ ਸਾਹਿਬਾਨਾਂ ਦੀ ਜ਼ਰੂਰ ਰਾਏ ਲੈਣੀ ਚਾਹੀਦੀ ਸੀ। ਕਮ ਸੇ ਕਮ ਬਾਰਾਂ ਦੇ ਵਿੱਚ ਆ ਕੇ ਡਿਸਕਸ਼ਨ ਹੋਣੀ ਬਣਦੀ ਸੀ, ਫਿਰ ਸਰਕਾਰ ਇਸ ਤਰੀਕੇ ਦਾ ਕੋਈ ਨਾ ਕੋਈ ਐਕਟ ਬਣਾਉਣਾ ਚਾਹੀਦਾ ਸੀ। ਪਰ ਬਟ ਸਰਕਾਰ ਨੇ ਕਦੇ ਵੀ ਅਜਿਹਾ ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਇਸ ਤਰੀਕੇ ਨਾਲ ਕਰਦੀਆਂ ਨੇ ਕਿ ਐਕਟ ਜਦੋਂ ਬਣਾਉਂਦੀਆਂ ਨੇ ਤਾਂ ਜਿਹੜਾ ਜਿਹੜੇ ਅਫੈਕਟਡ ਪਰਸਨ ਹੋਣਗੇ ਉਸ ਐਕਟ ਨਾਲ, ਉਹਨਾਂ ਨੂੰ ਕਦੇ ਵੀ ਉਹਨਾਂ ਨੂੰ ਆਪਣੇ ਉਹਨਾਂ ਦਾ ਉਹਨਾਂ ਦੇ ਸੁਝਾਅ ਨੇ ਨਹੀਂ ਲਈ ਜਾਂਦੇ।
ਕਿੰਨੇ ਦਿਨ ਆਪਣੀ ਹੜਤਾਲ ਜਾਰੀ ਰਹੇਗੀ ਕਲਮ ਕਲਮ ਛੋੜ?
ਸਾਡੀ ਸਰ ਦੋ ਦਿਨਾਂ ਦੀ ਸਾਡੀ ਹੜਤਾਲ ਦੀ ਕਾਲ ਆਈ ਸੀ, ਅੱਜ ਸੀ ਤੇ ਕੱਲ੍ਹ ਨੂੰ ਹੈ।
ਤੇ ਦੋ ਦਿਨ ਲਈ ਅਸੀਂ ਇਸ ਹੜਤਾਲ ਤੇ ਹਾਂ ਤੇ ਕਿ ਜਿਹੜਾ ਇਹ ਐਕਟ ਹੈ ਜੀ, ਇਸ ਐਕਟ ਦੇ ਤਹਿਤ ਜੋ ਗ੍ਰਾਮ ਨਿਆਂਲਯ ਬਣਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਰੀਜਨ ਇਹ ਹੈ, ਅੱਜ ਤਾਂ ਬਟਾਲਾ ਬਾਰ ਦੇ ਨਾਲ ਜੋ ਡੇਰਾ ਬਾਬਾ ਨਾਨਕ ਹੈ, ਉੱਥੇ ਬਣ ਰਹੀ ਹੈ, ਤਾਂ ਸਾਨੂੰ ਲੱਗਦਾ ਕਿ ਸਾਡੀ ਵੀ ਸੰਗਰੂਰ ਦੇ ਵਿੱਚ ਆਈ ਲਈ ਵਾਰੀ। ਹੋ ਸਕਦਾ ਕੱਲ ਲੰਗੋਵਾਲ ਦੇ ਵਿੱਚ ਹੋ ਜੇ, ਭਵਾਨੀਗੜ੍ਹ ਹੋ ਜੇ, ਦਿੜਬੇ ਦੇ ਵਿੱਚ ਸੋਚੇ, ਮ- ਮੇਰੇ ਖਿਆਲ ਦੇ ਦਿੜਬੇ ਦੀ ਜੋ ਆ ਰਹੀ ਹੈ ਕਿ ਦਿੜਬੇ ਦੇ ਵਿੱਚ ਇਸ ਤਰ੍ਹਾਂ ਦੀ ਗ੍ਰਾਮ ਨਿਆਂਲਯ ਆ ਰਹੀ ਹੈ। ਸੋ ਸਾਨੂੰ ਲੱਗਦਾ ਕਿ ਪਹਿਲੀ ਸਾਡਾ ਤਾਂ ਵਰਕ ਬੜਾ ਅ, ਸਫਰ ਹੋ ਗਿਆ। ਮਲੇਰਕੋਟਲਾ ਨਿਕਲਣਾ ਤਾਂ ਸਾਡੇ ਕੋਲ ਮੈਨੂੰ ਲੱਗਦਾ ਪੰਜਾਹ ਪਰਸੈਂਟ ਕੰਮ ਸਾਡਾ ਚਲਿਆ ਗਿਆ, ਬਟ ਮਲੇਰਕੋਟਲਾ ਹੈ ਕਿੰਨੀ ਕੁ? ਬਲਕਿ ਹੁਣ ਦੇਖੋ ਕਿੰਨੀ ਵੱਡੀ ਪ੍ਰੋਬਲਮ ਆ ਰਹੀ ਹੈ ਮਲੇਰਕੋਟਲਾ ਬਣਾਉਣ ਦੇ ਨਾਲ। ਸਰਕਾਰ ਹਾਈ ਮਾਨਯੋਗ ਹਾਈ ਕੋਰਟ ਨੂੰ ਡਾਇਰੈਕਸ਼ਨਸ ਦੇਣੀਆਂ ਪੈ ਰਹੀਆਂ ਨੇ, ਡੀਸੀ ਸਾਹਿਬ ਦਾ ਜਿੱਥੇ ਰੈਜ਼ੀਡੈਂਸ ਔਰ ਖਾਲੀ ਕਰਵਾਉਣੀ ਪੈ ਰਹੀ ਹੈ ਕਿ ਜੀ ਪਹਿਲਾਂ ਸਾਡਾ ਕੋਰਟ ਦਾ ਕੋਈ ਨਾ ਕੋਈ ਉੱਥੇ ਜੋ ਪ੍ਰੋਪਰ ਆਪਣਾ ਇਨਫਰਾਸਟ੍ਰਕਚਰ ਹੈ, ਉਹ ਲੈ ਕੇ ਆਓ। ਨਹੀਂ ਹੋ ਪਾ ਰਿਹਾ, ਬਟ ਪਤਾ ਨਹੀਂ ਕਿ ਸਰਕਾਰਾਂ ਇਹੋ ਜਿਹੀ ਪਾਲਿਸੀ ਲੈ ਕੇ ਆਉਂਦੀਆਂ ਨੇ। ਕਿਸੇ ਨੇ ਮੰਗ ਨਹੀਂ ਕੀਤੀ ਸੀ ਮਲੇਰਕੋਟਲਾ ਦੀ, ਆ ਸਪੈਸ਼ਲ ਫੈਮਿਲੀ ਕੋਰਟ ਦੀ ਕਿਸੇ ਨੇ ਮੰਗ ਨਹੀਂ ਕੀਤੀ। ਗ੍ਰਾਮ ਨਿਆਂਲਯ ਦੀ ਪੰਜਾਬ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਮੰਗ ਕੀਤੀ ਹੋਵੇ, ਪਰ ਪਤਾ ਨਹੀਂ ਕਿਉਂ ਸਰਕਾਰ ਇਸ ਤਰੀਕੇ ਦੇ ਐਕਟ ਲੈ ਆਉਂਦੀ ਹੈ, ਜਿਸ ਨਾਲ ਪਬਲਿਕ ਨੂੰ ਹਰਾਸਮੈਂਟ ਹੈ, ਜੋ ਉਸ ਨਾਲ ਕੰਸਰਨ ਪਰਸਨਸ ਨੇ ਉਹਨਾਂ ਨੂੰ ਵੱਡੀ ਹਰਾਸਮੈਂਟ ਹੁੰਦੀ ਹੈ।
ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਸਰਕਾਰ ਐਕਟ ਲੈ ਕੇ ਆਈ ਹੈ?
ਇਹ ਜਿਹੜਾ ਸਰਕਾਰ ਐਕਟ ਲੈ ਕੇ ਆਈ ਹੈ, ਇਹਦੇ ਵਿੱਚ ਇਹਨਾਂ ਨੇ ਕਿਤੇ ਵੀ ਕੋਈ ਗਰਾਊਂਡ ਪ੍ਰੈਕਟੀਕਲ ਸਰਕਾਰ ਨਹੀਂ ਗਈ ਹੈ। ਸਰਕਾਰ ਨੇ ਇਹ ਨਹੀਂ ਜੱਜ ਕੀਤਾ ਹੈ, ਨਾ ਇਹਨੂੰ ਸਟੱਡੀ ਕੀਤੀ ਹੈ ਕਿ ਜਿਹੜੇ ਲਿਟੀਗੈਂਟਸ ਨੇ ਉਹਨਾਂ ਨੂੰ ਇਸ ਚੀਜ਼ ਤੇ ਕਿੰਨੀ ਹਰਾਸਮੈਂਟ ਹੋਊਗੀ। ਇਹ ਜਸਟ ਲਗਾਏ ਲਾਈਕ ਮੋਬਾਈਲ ਕੋਰਟਸ ਬਣਾ ਦਿੱਤੀਆਂ ਨੇ ਕਿ ਹਰੇਕ ਪਿੰਡ ਦੇ ਵਿੱਚ ਜਾਵਾਂਗੇ, ਨਿਆਂ ਦੇਵਾਂਗੇ। ਪਹਿਲਾਂ ਹੀ ਤੁਸੀਂ ਦੇਖੋ ਆਪਣੇ ਕੋਰਟਸ ਦੇ ਵਿੱਚ ਕੇਸਿਸ ਕਿੰਨੇ ਪੈਂਡਿੰਗ ਨੇ। ਲਿਟੀਗੈਂਟਸ ਨੂੰ ਜਾ ਕੇ ਦੇਖੋ, ਉਹ ਪੰਜ ਪੰਜ ਦਸ ਦਸ ਸਾਲਾਂ ਤੋਂ ਇੱਕ ਕੇਸ ਦੇ ਵਿੱਚ ਧੱਕੇ ਹੀ ਖਾ ਰਹੇ ਨੇ ਇੱਕ ਤਰ੍ਹਾਂ ਦੇ। ਕੋਰਟਸ ਦੇ ਵਿੱਚ ਆਉਂਦੇ ਨੇ। ਇਹ ਸਾਰੀ ਰਿਐਲਿਟੀ ਐਡਵੋਕੇਟਸ ਨੂੰ ਜ਼ਿਆਦਾ ਬੈਟਰ ਪਤਾ ਹੈ ਜਾਂ ਲਿਟੀਗੈਂਟਸ ਨੂੰ ਪਤਾ ਹੈ? ਸਰਕਾਰਾਂ ਤਾਂ ਉਹ ਚਿੱਟੀਆਂ ਕੁਰਸੀਆਂ ਤੇ ਬੈਠੀਆਂ ਨੇ, ਸਰਕਾਰਾਂ ਨੂੰ ਕੀ ਪਤਾ ਹੈ? ਸਰਕਾਰ ਤਾਂ ਇਹ ਦੇਖ ਲੈਂਦੀ ਹੈ ਜੇ ਰਾਜਸਥਾਨ ਦੇ ਵਿੱਚ ਹੋਇਆ। ਰਾਜਸਥਾਨ ਦੀ ਜਿਹੜੀ ਤੁਸੀਂ ਡਿਸਟੈਂਸ ਦੇਖੋਗੇ, ਇੱਕ ਕੋਰਟ ਦੇ ਪਿੰਡ ਹੈ ਜਿਹੜਾ ਪੰਜਾਹ ਸੱਠ ਕਿਲੋਮੀਟਰ ਦੂਰੀ ਤੇ ਹੈ, ਉੱਥੇ ਮੇਬੀ ਇਹ ਪੋਸੀਬਲ ਹੈ, ਹਜੇ ਤੱਕ ਉੱਥੇ ਵੀ ਕਾਮਯਾਬ ਨਹੀਂ ਹੋਈ ਹੈ। ਬਟ ਆਪਣੇ ਤਾਂ ਇੱਥੇ ਕੋਈ ਵੀ ਪਿੰਡ, ਕੋਈ ਵੀ ਡਿਸਟ੍ਰਿਕਟ ਤੋਂ ਜਿੱਥੇ ਅ, ਲੱਗਦੇ ਨੇ, ਘੱਟੋ ਦਸ ਪੰਦਰਾਂ ਕਿਲੋਮੀਟਰ ਤੋਂ ਕੋਈ ਵੀ ਨਹੀਂ ਹੈਗਾ। ਸਾਡੇ ਮੂਨਕੀ ਇੱਥੋਂ ਪੰਦਰਾਂ ਕਿਲੋਮੀਟਰ ਹੈ, ਉੱਥੇ ਕੋਰਟਸ ਨੇ। ਸੰਗਰੂਰ ਹੈ, ਧੂਰੀ ਪੰਦਰਾਂ ਕਿਲੋਮੀਟਰ ਹੈ, ਬਾਰਾਂ ਕਿਲੋਮੀਟਰ ਹੈ, ਉੱਥੇ ਕੋਰਟਸ ਨੇ। ਤਾਂ ਮੋਬਾਈਲ ਜਿਹੜੇ ਕੋਰਟਸ ਹੈ ਕਦੀ ਕਾਮਯਾਬ ਨਹੀਂ ਹੋਣਗੀਆਂ। ਸਰਕਾਰ ਪਾਲਿਸੀ ਤਾਂ ਬਣਾ ਲੈਂਦੀ ਹੈ, ਉਸ ਤੋਂ ਬਾਅਦ ਪ੍ਰੋਪਰ ਚੰਗੀ ਤਰ੍ਹਾਂ ਫੇਲ ਹੋ ਜਾਂਦੀ ਹੈ।
ਸਰ, ਕੀ ਲੋਕਾਂ ਨੂੰ, ਆਮ ਲੋਕਾਂ ਨੂੰ ਇਹਦਾ ਕੋਈ ਫਾਇਦਾ ਹੈ?
ਨਹੀਂ, ਨੁਕਸਾਨ ਹੈ, ਫਾਇਦਾ ਬਿਲਕੁਲ ਨਹੀਂ ਹੈਗਾ, ਬਲਕਿ ਉਲਟਾ ਨੁਕਸਾਨ ਹੈ ਔਰ ਇਹ ਨੁਕਸਾਨ ਆਉਣ ਵਾਲੇ ਟਾਈਮ 'ਚ ਹੋਰ ਵਧੂਗਾ। ਕੋਰਟਸ ਦਾ ਕੋਈ ਕਿਸੇ ਵੀ ਐਡਵੋਕੇਟ ਦੀ ਕੋਈ ਗਰਾਊਂਡ ਰਿਐਲਿਟੀ ਤੇ ਕੋਈ ਵੀ ਕਦੀ ਆਏ ਨਹੀਂ ਹੈਗੇ ਕਿ ਅਸੀਂ ਪਤਾ ਕਰੀਏ ਕਿ ਇਹਦਾ ਫਾਇਦਾ ਹੋਊਗਾ ਕਿ ਨੁਕਸਾਨ।
ਅਗਲਾ ਕਦਮ ਕੀ ਹੋਵੇਗਾ ਜੇ ਇਸ ਨੂੰ ਵਾਪਸ ਨਹੀਂ ਲਿਆ ਜਾਂਦਾ?
ਅਗਲਾ ਅੱਜ ਅਸੀਂ ਡਿਪਟੀ ਕਮਿਸ਼ਨਰ ਦੇ ਮੈਮੋਰੰਡਮ ਦੇਣ ਆਏ ਹਾਂ। ਕੱਲਾ ਇੱਕ ਸੰਗਰੂਰ ਡਿਸਟ੍ਰਿਕਟ ਕੋਰਟ ਨਹੀਂ ਆਈ ਹੈ, ਐਡਵੋਕੇਟਸ ਨਹੀਂ ਆਏ ਬਾਰ ਐਸੋਸੀਏਸ਼ਨ, ਬਲ ਇਨਫੈਕਟ ਸਾਰੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ 'ਚ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦੇਣਗੀਆਂ ਔਰ ਅੱਜ ਇੱਕ ਵਾਰਨਿੰਗ ਦਿੱਤੀ ਹੋਈ ਹੈ ਸਟ੍ਰਾਈਕ ਕਰਕੇ ਔਰ ਕੱਲ ਵੀ ਹੈ ਇਹ। ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਨੂੰ ਉੱਚੇ ਲੈਵਲ ਤੇ ਅਸੀਂ ਇਹਦਾ ਵਿਰੋਧ ਕਰਾਂਗੇ ਔਰ ਕੰਡੈਮ ਕਰਾਂਗੇ।
ਜਿੱਦਾਂ ਕਿ ਸਾਡੇ ਪ੍ਰਧਾਨ ਜੀ ਨੇ ਵੀ ਗੱਲ ਕੀਤੀ, ਅਸੀਂ ਅੱਜ ਇੱਕ ਮੈਮੋਰੈਂਡਮ ਪਾਸ ਕੀਤਾ ਅ, ਜਿਹੜਾ ਹੈਗਾ ਇੱਥੇ ਦੇਣ ਆਏ ਆ, ਜੋ ਸਟ੍ਰਾਈਕ ਦਾ ਸਾਨੂੰ ਸਟੇਟ ਲੈਵਲ ਤੇ ਕਾਲ ਆਈ ਸੀਗੀ। ਜਿਹੜੀਆਂ ਗ੍ਰਾਮ ਲੈਵਲ ਤੇ ਜਿਹੜੀਆਂ ਹੈਗੀਆਂ, ਇਹ ਗੱਲ ਕਰਦੇ ਆ ਕਿ ਅਸੀਂ ਇਹਨਾਂ ਨੇ ਐਕਟ ਬਣਾਇਆ ਕਿ ਅਸੀਂ ਗਰਾਊਂਡ ਗ੍ਰਾਮ ਲੈਵਲ ਤੇ ਜਿਹੜੀ ਹੈਗਾ ਜਸਟਿਸ ਉਹ ਕਰਾਂਗੇ, ਹਨਾ, ਡਿਲੀਵਰ ਕਰਾਂਗੇ, ਅ, ਨਿਆਂ ਦਵਾਵਾਂਗੇ ਲੋਕਾਂ ਨੂੰ। ਤਾਂ ਅ, ਇਹਨਾਂ ਨੂੰ ਖਾਲੀ ਸਿਰਫ ਇੱਕ ਕੋਈ ਵੀ ਐਕਟ ਪਾਸ ਕਰ ਦਿੰਦੇ ਨੇ, ਅ, ਇਹਨਾਂ ਐਡਵੋਕੇਟਸ ਦੀ ਕੋਈ ਵੀ ਸਲਾਹ ਨਹੀਂ ਲਈ ਜਾਂਦੀ ਹੈਗੀ, ਜਦ ਕਿ ਜਿਹੜੀ ਹੈਗੀ ਆ ਸਿਰਫ ਗਰਾਊਂਡ ਰਿਐਲਿਟੀ ਉਹ ਐਡਵੋਕੇਟਸ ਜਾਂ ਲਿਟੀਗੈਂਟਸ ਹੀ ਦੱਸ ਸਕਦੇ ਨੇ। ਜੇ ਉਹਨਾਂ ਨੂੰ ਬਿਲਕੁਲ ਟੋਟਲੀ ਇਗਨੋਰ ਕਰਕੇ ਇੱਕ ਐਕਟ ਬਣਾ ਦਿੰਦੇ ਨੇ ਜੋ ਕਿ ਫਿਊਚਰ ਦੇ ਵਿੱਚ ਫੇਲ ਹੋ ਜਾਂਦਾ ਹੈ, ਤੇ ਇਹਦੇ ਨਾਲ ਮੈਂ ਸਮਝਦੀ ਹਾਂ ਕਿ ਜੋ ਲਿਟੀਗੈਂਟਸ ਨੇ ਉਹ ਜ਼ਿਆਦਾ ਸਫਰ ਕਰਨਗੇ, ਉਹਨਾਂ ਨੂੰ ਨਿਆਂ ਨਹੀਂ, ਜ਼ਿਆਦਾ ਐਕਸਪਲੋਇਟੇਸ਼ਨ ਹੋਏਗੀ।